ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਆਵਤ ਹੁਕਮ ਬਿਨਾਸ਼ ਹੁਕਮ। ਆਵਤ ਹੁਕਮ ਇੱਥੇ ਜਮਕੀ ਲਾਵਾਂਗੇ, ਬਿਨਾਸ਼ ਹੁਕਮ ਇੱਥੇ ਵਿਸ਼ਰਾਮ ਲੱਗੇਗਾ। ਆਗਿਆ ਭਿੰਨ ਨ ਕੋਏ, ਭਿੰਨ ਟਿੱਪੀ ਲਾਉਣੀ ਹੈ ਭੱਬੇ ਦੇ, ਨਾਸਾਂ ਵਿੱਚ ਬੋਲਿਆ ਜਾਵੇਗਾ ਇਹ ਸ਼ਬਦ। ਨੰਨਾ ਮੁਕਤਾ ਹੈ ਕੋਏ, ਕੱਕੇ ਹੋੜਾ ਲੰਮਾ ਕਰਕੇ ਬੋਲਣਾ, ਈੜੀ ਸਿਹਾਰੀ ਸੰਕੋਚ ਕੇ ਕੋਏ। ਆਵਨ ਜਾਣਾ ਤਿਹ ਮਿਟੈ, ਤਿਹ ਤੱਤੇ ਸਿਹਾਰੀ ਆਹਾ ਮੁਕਤਾ ਤਿਹ ਮਿਟੈ, ਇੱਥੇ ਵਿਸ਼ਰਾਮ। ਨਾਨਕ ਜਿਹ ਮਨ ਸੋਏ, ਨਾਨਕ ਤੇ ਠਮਕੀ ਲੱਗੇਗੀ। ਪੌੜੀ। ਏਉ ਜੀਅ ਬਹੁਤ ਗਰਭ ਵਾਸੇ, ਏਉ ਈੜੀ ਲਾ ਲੰਮਾ ਕਰਕੇ ਬੋਲਣਾ, ਊੜੇ ਦਲੈਂਕੜ ਊ ਲੰਮਾ ਕਰਕੇ ਬੋਲਣਾ, ਏਉ ਜੀਅ ਐੜਾ ਮੁਕਤਾ, ਇੱਥੇ ਵਿਸ਼ਰਾਮ। ਗਰਭ ਗੱਗੇ ਦੇ ਪੈਚ ਅੱਧਾ ਰਾਰਾ ਭੱਬਾ ਗਰਭ, ਇਹ ਭਾਰਾ ਬੋਲਿਆ ਜਾਵੇਗਾ, ਪੋਲਾ ਨਹੀਂ ਬੋਲਣਾ, ਕੱਸ ਕੇ ਬੋਲਣਾ ਗਰਭ ਵਾਸੇ। ਮੋਹ ਮਗਨ ਮੀਠ ਜੋਨ ਫਾਸੇ, ਮੋਹ ਮੰਮੇ ਹੋੜਾ ਮੋਹ ਲੰਮਾ ਕਰਕੇ ਆਹਾ ਸੰਕੋਚ ਕੇ ਬੋਲਣਾ ਹੈ। ਮੋਹ ਮੀਠ ਇੱਥੇ ਵਿਸ਼ਰਾਮ ਲੱਗੇਗਾ। ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਇਨ ਮਾਇਆ ਇੱਥੇ ਵਿਸ਼ਰਾਮ ਲੱਗੇਗਾ। ਤ੍ਰੈ ਗੁਣ ਬਸ ਕੀਨੇ, ਤ੍ਰੈ ਤੱਤੇ ਪੈਚ ਅੱਧਾ ਰਾਰਾ ਦਲਾਵਾਂ ਉੱਤੇ ਲੱਗੀਆਂ ਨੇ, ਇਹ ਛੇਤੀ ਬੋਲਿਆ ਜਾਵੇਗਾ। ਤ੍ਰੈ ਗੁਣ ਨਾਣਾ ਹੈ। ਆਪਨ ਮੋਹ ਘਟੇ ਘਾਟ ਦੀਨੇ, ਮੋਹ ਤੇ ਵਿਸ਼ਰਾਮ, ਘਟੇ ਘਾਟ ਦੀਨੇ, ਇਹ ਪੋਲੇ ਬੋਲੇ ਜਾਣਗੇ। ਇਹ ਸਾਜਨ ਕਛ ਉਪਾਇਆ, ਇਹ ਵੱਖ ਬੋਲਣਾ, ਸਾਜਨ ਵੱਖ, ਇੱਥੇ ਵਿਸ਼ਰਾਮ।
ਕਹਿਓ
ਕਛ ਛੱਛੇ ਦੇ ਨਾਲ ਕੱਕਾ ਹਾ ਮੁਕਤਾ ਕਹਿ ਬੋਲ ਕੇ ਵਿੱਚ ਰਹਿ ਦੇਣੀ ਹੈ ਹਾਹੇ ਔਂਕੜ ਹੋ
ਕਹਿਓ ਕਹਿਓ
ਉਪਾਇਆ, ਇਸ ਤਰ੍ਹਾਂ ਬੋਲਣਾ ਹੈ। ਜਾ ਤੇ ਤਰੋ ਬੇਖਮ ਇਹ ਮਾਇਆ, ਤੇ ਵਿਸ਼ਰਾਮ ਲੱਗੇਗਾ। ਤਰੋ ਤੱਤਾ ਰਾਰਾ ਊੜੇ ਔਂਕੜ, ਇਹ ਛੇਤੀ ਬੋਲਿਆ ਜਾਵੇਗਾ। ਤਰੋ ਬੇਖਮ ਪੋਲਾ ਬੋਲਿਆ ਜਾਵੇਗਾ। ਇਹ ਮਾਇਆ ਕਰ ਕਿਰਪਾ, ਇੱਥੇ ਵਿਸ਼ਰਾਮ। ਸਤ ਸੰਗ ਮਿਲਾਏ, ਨਾਨਕ ਤਾ ਕੈ ਨਿਕਟ ਨ ਮਾਏ, ਨਾਨਕ ਤੇ ਵਿਸ਼ਰਾਮ, ਤਾ ਕੈ ਵੱਖ ਬੋਲਣਾ ਹੈ। ਸ਼ਲੋਕ। ਕਿਰਤ ਕਮਾਵਨ ਸੁਭ ਅਸੁਭ, ਕਮਾਵਨ ਤੇ ਯਮਕੀ ਸੁਭ, ਸੱਸੇ ਔਂਕੜ ਉੱਤੇ ਅਧਿਕ ਭੱਬਾ ਸੁਭ, ਅਸੁਭ ਐੜਾ ਸੰਬੰਧਕ ਅਸੁਭ, ਸੁਭ ਅਸੁਭ। ਕੀਨੇ ਤਿਨ ਪ੍ਰਭ ਆਪ। ਪਾਸ ਆਪਨ ਹਉ ਹਉ ਕਰੈ। ਪਾਸ ਪੋਲਾ ਬੋਲਿਆ ਜਾਵੇਗਾ, ਆਪਨ ਨੰਨੇ ਦੇ ਨਾਲ ਹੈ, ਹਉ ਹਉ ਇਹ ਛੇਤੀ ਬੋਲੇ ਜਾਣਗੇ, ਕਰੈ ਤੇ ਵਿਸ਼ਰਾਮ ਲੱਗੇਗਾ। ਨਾਨਕ ਬਿਨ ਹਰ ਕਹਾ ਕਮਾਤ। ਨਾਨਕ ਤੇ ਠਮਕੀ ਲੱਗੇਗੀ। ਪੌੜੀ ਏਕੇ ਆਪ ਕਰਾਵਨ ਹਾਰਾ। ਆਪ ਤੇ ਵਿਸ਼ਰਾਮ ਲੱਗੇਗਾ, ਕਰਾਵਨ ਨੰਨਾ ਬੋਲਣਾ ਹੈ, ਕਰਾਵਨ ਹਾਰਾ। ਆਪੇ ਪਾਪ ਪੁੰਨ ਵਿਸਥਾਰਾ। ਆਪੇ ਤੇ ਵਿਸ਼ਰਾਮ, ਪੁੰਨ ਟਿੱਪੀ ਲਾ ਕੇ ਨਾਸਾਂ ਵਿੱਚੋਂ ਬੋਲਿਆ ਜਾਵੇਗਾ ਪੁੰਨ। ਇਆ ਜੁਗ ਜਿਤ ਜਿਤ ਆਪੇ ਲਾਇਓ। ਇਆ ਈੜੀ ਸਿਹਾਰੀ ਐੜੇ ਕੰਨਾ ਇਆ, ਇਹ ਛੇਤੀ ਬੋਲਿਆ ਜਾਵੇਗਾ ਇਆ। ਜੁਗ ਜੱਜੇ ਦੇ ਅਧਿਕ ਲੱਗੇਗੀ, ਇੱਥੇ ਵਿਸ਼ਰਾਮ। ਜਿਤ ਜਿਤ ਇਹ ਪੋਲੇ ਬੋਲੇ ਜਾਣਗੇ। ਆਪੇ ਲਾਇਓ, ਲਾਇਓ ਦਾ ਊੜਾ ਖੁੱਲੇ ਮੂੰਹ ਵਾਲਾ ਹੈ, ਲੰਮਾ ਕਰਕੇ ਬੋਲਿਆ ਜਾਵੇਗਾ ਲਾਇਓ। ਸੋ ਸੋ ਪਾਇਓ ਜੋ ਆਪ ਦਿਵਾਇਓ। ਪਾਇਓ ਤੇ ਵਿਸ਼ਰਾਮ ਹੈ, ਪਾਇਓ ਤੇ ਦਵਾਇਓ ਇਹ ਲੰਮੇ ਕਰਕੇ ਬੋਲੇ ਜਾਣਗੇ, ਕਿਉਂਕਿ ਇਹਨਾਂ ਦੇ ਜੋ ਊੜੇ ਲੱਗੇ ਨੇ ਇਹ ਖੁੱਲੇ ਮੂੰਹ ਵਾਲੇ ਨੇ, ਇਹ ਹੂੜੇ ਦੀ ਆਵਾਜ਼ ਦਿੰਦੇ ਨੇ। ਉਆ ਕਾ ਅੰਤ ਨ ਜਾਣੈ ਕੋਊ। ਅੰਤ ਤੇ ਵਿਸ਼ਰਾਮ, ਕੋਊ ਲੰਮਾ ਕਰਕੇ ਬੋਲਣਾ ਹੈ। ਜੋ ਜੋ ਕਰੈ ਸੋ ਫੁਨ ਹੋਊ। ਕਰੈ ਤੇ ਵਿਸ਼ਰਾਮ, ਸੋ ਲੰਮਾ ਕਰਕੇ ਬੋਲਣਾ, ਹੋਊ ਇਹ ਦੋਨੇ ਲੰਮੇ ਕਰਕੇ ਬੋਲਣੇ ਨੇ, ਕਿਉਂਕਿ ਹੋੜਾ ਤੇ ਦਲੈਂਕੜ ਇਹ ਦੀਰਘ ਮਾਤਰਾ ਨੇ। ਫੋਨ ਪੋਲਾ ਬੋਲਿਆ ਜਾਵੇਗਾ। ਏਕੇ ਤੇ ਸਗਲਾ ਬਿਸਥਾਰਾ। ਤੇ ਤੇ ਵਿਸ਼ਰਾਮ ਲੱਗੇਗਾ। ਨਾਨਕ ਆਪ ਸਵਾਰਨ ਹਾਰਾ। ਨਾਨਕ ਤੇ ਵਿਸ਼ਰਾਮ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।